ludhiana ਦੇ ਵਿਸ਼ਵਕਰਮਾ ਚੌਕ 'ਚ ਅੱਜ ਸਵੇਰੇ ਇੱਕ ਹੰਗਾਮੇ ਵਾਲਾ ਨਜ਼ਾਰਾ ਸਾਹਮਣੇ ਆਇਆ, ਜਿੱਥੇ ਇੱਕ ਦਿਮਾਗੀ ਤੌਰ ਤੇ ਅਸੰਤੁਲਿਤ ਵਿਅਕਤੀ ਵੱਲੋਂ ਸੜਕ ਉੱਤੇ ਆ ਰਹੇ ਜਾ ਰਹੇ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ। ਇਹ ਵਿਅਕਤੀ, ਜਿਸ ਦੀ ਉਮਰ ਲਗਭਗ ਚੌਵੀ ਤੋਂ ਪੱਚੀ ਸਾਲ ਦੱਸੀ ਜਾ ਰਹੀ ਹੈ, ਸਵੇਰ ਦੇ ਸਮੇਂ ਵਿਸ਼ਵਕਰਮਾ ਚੌਕ ਦੇ ਨੇੜਲੇ ਇਲਾਕੇ 'ਚ ਨਗਨ ਅਵਸਥਾ ਵਿੱਚ ਘੁੰਮ ਰਿਹਾ ਸੀ। ਮੌਜੂਦ ਲੋਕਾਂ ਦੇ ਅਨੁਸਾਰ ਇੱਕ ਦੁਕਾਨਦਾਰ ਨੇ ਇਸ ਨੂੰ ਵਸਤਰ ਦਿੱਤੇ, ਪਰ ਉਸ ਤੋਂ ਬਾਅਦ ਵੀ ਇਹ ਵਿਅਕਤੀ ਅਣਮਨੁੱਖੀ ਵਿਵਹਾਰ ਕਰਦਾ ਹੋਇਆ ਨਜ਼ਰ ਆਇਆ। ਉਸਨੇ ਕਈ ਆਉਂਦੀਆਂ ਜਾਂਦੀਆਂ ਗੱਡੀਆਂ ਦੇ ਫੱਟੇ ਮਾਰੇ ਤੇ ਕਈ ਆਟੋਆਂ ਦੇ ਸ਼ੀਸ਼ੇ ਵੀ ਤੋੜ ਦਿੱਤੇ। ਲੋਕਾਂ ਵੱਲੋਂ ਪਹਿਲਾਂ ਤਾਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਦ ਇਹ ਹੱਦ ਤੋਂ ਵੱਧ ਪਰੇਸ਼ਾਨੀ ਪੈਦਾ ਕਰਨ ਲੱਗਾ ਤਾਂ ਕੁਝ ਲੋਕਾਂ ਨੇ ਇਸ ਨੂੰ ਡਰਾਉਣ ਦੀ ਕੋਸ਼ਿਸ਼ ਵੀ ਕੀਤੀ ਅਤੇ ਕੁਝ ਲੋਕਾਂ ਨੇ ਇਸ ਦੇ ਨਾਲ ਮਾਰ ਕੁਟਾਈ ਵੀ ਸ਼ੁਰੂ ਕਰ ਦਿੱਤੀ। ਇਸ ਸਾਰੀ ਘਟਨਾ ਦੌਰਾਨ ਇੱਕ ਨਿੱਜੀ ਚੈਨਲ ਦਾ ਪੱਤਰਕਾਰ ਵੀ ਮੌਕੇ ਤੇ ਪਹੁੰਚਿਆ, ਜਿਸ ਨੇ ਮਾਮਲੇ ਨੂੰ ਤੁਰੰਤ ਕੰਟਰੋਲ ਰੂਮ ਤੱਕ ਪਹੁੰਚਾਇਆ। ਜਲਦ ਹੀ ਪੀਸੀਆਰ ਵਾਹਨ ਮੌਕੇ ਤੇ ਪਹੁੰਚਿਆ। ਏਐਸਆਈ ਸ਼ਾਮ ਲਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਵਿਅਕਤੀ ਮੌਕਾ ਹੀ ਵਾਰਦਾਤ ਤੋਂ ਕਾਬੂ ਕਰ ਲਿਆ ਗਿਆ ਹੈ ਤੇ ਹੁਣ ਉਸ ਨੂੰ ਢਾਈ ਨੰਬਰ ਚੌਕੀ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹ ਮਾਮਲਾ ਸਿਰਫ ਇੱਕ ਵਿਅਕਤੀ ਦੀ ਮਾਨਸਿਕ ਅਸਥਿਰਤਾ ਨਹੀਂ, ਸਗੋਂ ਸਮਾਜਿਕ ਜ਼ਿੰਮੇਵਾਰੀ ਬਾਰੇ ਵੀ ਕਾਫੀ ਵੱਡੇ ਸਵਾਲ ਖੜ੍ਹੇ ਕਰਦਾ ਹੈ। ਇਹਨਾਂ ਹਾਲਾਤਾਂ 'ਚ ਮਾਨਸਿਕ ਤੰਦਰੁਸਤੀ ਲਈ ਜਾਗਰੂਕਤਾ ਅਤੇ ਸੰਵੇਦਨਸ਼ੀਲਤਾ ਦੀ ਜ਼ਰੂਰਤ ਹੈ।